Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਪਾਰਾ ਚੌਹਾਨ ਤੇ ਮੇਰੇ ਨਾਲ ਹੈ ਸੋਨੂ ਸਿੰਘ। ਸਰਕਾਰ ਦਾ ਸਾਥ ਦੇਣ ਲਈ ਸਹਾਰਾ ਕਲੱਬ ਆਈ ਅੱਗੇ। ਸਹਾਰਾ ਕਲੱਬ ਵੱਲੋਂ ਨਸ਼ਿਆਂ ਵਿਰੁੱਧ ਕੱਢੀ ਰੈਲੀ ਨੂੰ ਡੀਐਸਪੀ ਕਸਤੂਰੀ ਲਾਲ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਵਾਤਾਵਰਣ ਨੂੰ ਸੰਭਾਲਣ ਲਈ ਉਦੈ ਅਗਰਵਾਲ ਦੀ ਅਗਵਾਈ 'ਚ ਪੌਦਿਆਂ ਦਾ ਲੰਗਰ ਲਗਾਇਆ। ਪੰਜਾਬ ਸਰਕਾਰ ਦੇ ਪੁਲਿਸ ਵੱਲੋਂ ਚਲਾਈ ਗਈ ਨਸ਼ਿਆਂ ਵਿਰੁੱਧ ਮੁਹਿੰਮ ਦੌਰਾਨ ਅੱਜ ਸਹਾਰਾ ਕਲੱਬ ਵੱਲੋਂ ਗਰਮੀ ਦੀਆਂ ਛੁੱਟੀਆਂ ਦੌਰਾਨ ਵੱਖ-ਵੱਖ ਸਕੂਲਾਂ ਦੇ ਬੱਚਿਆਂ ਦੇ ਲਗਾਏ ਟ੍ਰੇਨਿੰਗ ਕੈਂਪ 'ਚ ਸ਼ਾਮਿਲ ਬੱਚਿਆਂ ਨਾਲ ਨਸ਼ਿਆਂ ਵਿਰੁੱਧ ਵਿਸ਼ਾਲ ਰੈਲੀ ਕੱਢੀ ਗਈ, ਜਿਸ ਨੂੰ ਡੀਐਸਪੀ ਕਸਤੂਰੀ ਲਾਲ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਤੇ ਉਹਨਾਂ ਨੇ ਆਪਣੇ ਸੰਬੋਧਨ 'ਚ ਕਿਹਾ ਕਿ ਸਹਾਰਾ ਕਲੱਬ ਵੱਲੋਂ ਛੋਟੇ-ਛੋਟੇ ਬੱਚਿਆਂ ਨੂੰ ਸਹੀ ਦਿਸ਼ਾ ਦੇਣ ਲਈ ਵਲੰਟੀਅਰ ਟ੍ਰੇਨਿੰਗ ਕੈਂਪ 'ਚ ਜਿੱਥੇ ਨਸ਼ਿਆਂ ਤੋਂ ਦੂਰ ਰਹਿਣ ਲਈ ਸਹੁੰ ਚੁਕਾਈ ਗਈ, ਨਾਲ ਹੀ ਔਰਤਾਂ ਨੂੰ ਮੁਹੱਲਾ ਕਮੇਟੀਆਂ ਬਣਾ ਕੇ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਕੇ ਪੁਲਿਸ ਦਾ ਸਹਿਯੋਗ ਦੇਣ ਦੀ ਗੱਲ ਵੀ ਕਹੀ। ਇਸ ਮੌਕੇ ਸ਼੍ਰੀ ਉਦੈ ਅਗਰਵਾਲ ਵਾਤਾਵਰਣ ਪ੍ਰੇਮੀ ਵੱਲੋਂ ਇਸ ਰੈਲੀ ਦੌਰਾਨ ਪੌਦਿਆਂ ਦਾ ਵੀ ਲੰਗਰ ਲਗਾਇਆ ਗਿਆ। ਸਹਾਰਾ ਕਲੱਬ ਆਸ਼ਰਮ 'ਚ ਨੰਨੇ ਮੁੰਨੇ ਬੱਚਿਆਂ ਦੇ ਹੱਥੋਂ ਪੌਦੇ ਲਗਾਏ। ਅੱਜ ਦੀ ਇਸ ਮਹੱਤਵਪੂਰਨ ਰੈਲੀ ਸਹਾਰਾ ਕਲੱਬ ਆਸ਼ਰਮ ਤੋਂ ਸ਼ੁਰੂ ਹੋ ਕੇ ਪੁਰਾਣੀ truck union, GT road, railway road ਤੋਂ ਮੇਨ ਬਾਜ਼ਾਰ ਤੋਂ ਹੁੰਦੀ ਹੋਈ ਗਾਂਧੀ ਚੌਂਕ ਪਹੁੰਚੀ ਅਤੇ ਸ਼ਹਿਰ ਵਾਸੀਆਂ ਨੂੰ ਨਸ਼ਾ ਮੁਕਤੀ ਦੇ ਸੰਦੇਸ਼ ਦਿੱਤਾ। ਇਸ ਮੌਕੇ ਇੰਸਪੈਕਟਰ ਹਰਵਿੰਦਰ ਸਿੰਘ, ASI Jatinder Kumar, Giani Bhupinder Singh Kalra, master Joginder Singh ji ਅਚਲੀ ਗੇਟ, ਰਾਮ ਪੁਰਸ਼ੋਤਮ ਸ਼ਰਮਾ, ਰਤਨ ਬਟਵਾਲ, ਡਾਕਟਰ ਹਰਪਾਲ ਸਿੰਘ ਰੰਧਾਵਾ, ਅਸ਼ੋਕ ਲੂਣਾ, ਅਨਿਲ ਸਹਿਦੇਵ, ਪ੍ਰੋਫੈਸਰ ਪ੍ਰੇਮ ਸਿੰਘ ਸਟੇਟ ਅਵਾਰਡੀ, ਸੰਤੋਸ਼ ਮੈਡਮ ਪ੍ਰਧਾਨ ਰਾਣੀ ਲਕਸ਼ਮੀ ਝਾਂਸੀ ਵੈਲਫੇਅਰ ਸੁਸਾਇਟੀ, ਸੰਜੀਵ ਭਸੀਨ, ਤੇਜਬੀਰ ਸਿੰਘ, ਸ਼੍ਰੀ ਵਿਨੋਦ ਸਚਦੇਵਾ, ਰਾਜ ਮੋਹਨ, ਵਿਨੋਦ ਹਾਂਡਾ, ਜਤਿੰਦਰ ਕੁਮਾਰ, NR training centre, Brajesh Khanna, Ramesh Seth, Ranjit Singh Rana, Balwinder Mishanpura, Saloni Pahul, Saroj Rani, Raj Rani, Ruby, Jagbir Singh, Harvinder Singh Heera, ਸਮਸੂਨ, ਰਵੀ, ਸੋਨੂ ਸਿੰਘ, ਪ੍ਰੇਮ ਕੁਮਾਰ, ਸਰਦਾਰ ਹਰਵਿੰਦਰ ਸਿੰਘ ਮਾਸਟਰ ਆਦਿ ਸਨ। ਆਓ ਤੁਹਾਨੂੰ ਦਿਖਾਵਾਂਗੇ ਅੱਜ ਦੀ ਉਸ ਰੈਲੀ ਦੀਆਂ ਕੁਝ ਲਾਈਵ ਤਸਵੀਰਾਂ। ਤਾਜ਼ਾ ਖਬਰਾਂ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube ਅਤੇ Facebook channel Punjab Hub news.
ਅੱਜ ਹੀ ਆਪਣਾ ਇਹ ਸਾਡੀ ਬਟਾਲੇ ਦੀ ਜਿਹੜੀ ਸਮਾਜ ਸੇਵੀ ਸੰਸਥਾ ਸਹਾਰਾ ਕਲੱਬ ਜਿਹੜੀ ਹੈ, ਇਹਨਾਂ ਨੇ ਵਿਸ਼ੇਸ਼ ਤੌਰ ਤੇ ਬੁਲਾਇਆ। ਅੱਜ ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਨਸ਼ਿਆਂ ਦੇ ਖਿਲਾਫ ਇੱਕ ਯੁੱਧ, ਉਹਦੇ ਵਿੱਚ ਬਟਾਲਾ ਪੁਲਿਸ ਨੂੰ ਇੱਕ ਇਹਨਾਂ ਨੇ ਮੌਕਾ ਦਿੱਤਾ, ਕਿਉਂਕਿ ਪੁਲਿਸ ਆਪਣਾ ਡਿਪਾਰਟਮੈਂਟ ਹੀ, ਪੁਲਿਸ ਡਿਪਾਰਟਮੈਂਟ ਨੇ ਬੜੀ ਦਿਨ ਰਾਤ ਮਿਹਨਤ ਕਰਕੇ ਨਸ਼ੇ ਦੀ ਬੁੰਡ ਖਤਮ ਕਰ ਰਿਹਾ ਤੇ ਇਹੋ ਜਿਹੀਆਂ ਸਮਾਜਿਕ ਸੰਸਥਾਵਾਂ ਜਿਹੜੀਆਂ ਨੇ, ਇਹ ਅੱਗੇ ਆਉਣਗੀਆਂ ਸਮਾਜ ਵਿੱਚ ਤੇ ਇਹ ਆਪਾਂ ਉਹਨਾਂ ਦੇ ਸਹਿਯੋਗ ਨਾਲ ਸਾਰਾ ਇਹ ਕੰਮ ਖਤਮ ਕਰ ਸਕਦੇ ਹਾਂ।
ਸਰ, ਇੱਕ ਵਾਤਾਵਰਨ ਨੂੰ ਲੈ ਕੇ ਪੌਦਿਆਂ ਦੇ ਵਿੱਚ ਤੁਸੀਂ ਵੀ ਕੱਲ ਅਵੇਅਰ ਕੀਤਾ ਲੋਕਾਂ ਨੂੰ।
ਹਾਂ, ਬਿਲਕੁਲ ਬਿਲਕੁਲ ਜੀ, ਵਾਤਾਵਰਨ ਤੇ ਬਹੁਤ ਜ਼ਰੂਰੀ ਹੈ ਜੀ। ਜਿਸ ਤਰ੍ਹਾਂ ਗਿਆਨੀ ਜੀ ਨੇ ਦੱਸਿਆ ਕਿ ਆਪਣਾ ਗੁਰਬਾਣੀ ਵਿੱਚ ਵੀ ਹੈ, ਗੁਰੂ ਨਾਨਕ ਪਾਤਸ਼ਾਹ ਨੇ ਦੱਸਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੇ ਆਪਾਂ ਇੱਕ ਪੌਦਾ ਲਾਉਣ ਦੇ ਨਾਲ ਇਹ ਤਿੰਨੇ ਗੱਲਾਂ ਪੂਰਨ ਹੋ ਜਾਂਦੀਆਂ, ਵਾਤਾਵਰਨ ਸ਼ੁੱਧ ਹੋ ਜਾਂਦਾ, ਧਰਤੀ ਮਾਤਾ ਹਰਿਆਵਲ ਰਹਿੰਦੀ ਹੈ ਤੇ ਆਪਣਾ ਜਿਹੜਾ ਵਾਤਾਵਰਨ ਜਿਹੜੀ ਹੈ ਤੁਸੀਂ ਪਾਣੀ ਦਾ ਲੈਵਲ ਜਿਹੜਾ ਉਹ ਠੀਕ ਰਹਿੰਦਾ।
ਕੱਲ ਦੇਖਿਆ ਗਿਆ, ਕੱਲ ਤੁਸੀਂ ਵੀ ਸੋਸ਼ਲ ਮੀਡੀਆ ਤੇ ਪਾਈ ਸੀ ਵੀ ਤੁਸੀਂ ਲੋਕਾਂ ਨੂੰ ਅਵੇਅਰ ਕਰਦੇ ਪਏ, ਨਾਲ ਬੂਟੇ ਵੰਡਦੇ ਪਏ।
ਹਾਂ, ਬਿਲਕੁਲ ਬਿਲਕੁਲ, ਮੇਰੀ ਤਾਂ ਇਹੀ ਅਪੀਲ ਸੀ ਕਿ ਬੂਟਾ ਵੰਡ ਜ਼ਰੂਰ ਰਿਹਾ ਜੀ, ਪਰ ਨਾਲ ਇਹੀ ਅਪੀਲ ਕਰ ਰਿਹਾ ਸੀ ਕਿ ਬੂਟੇ ਨੂੰ ਇਹਨੂੰ ਸਾਂਭ ਸੰਭਾਲ ਵੀ ਕਰਨੀ ਹੈ, ਇਹਨੂੰ ਬਕਾਇਦਾ ਇਹ ਤਾਂ ਜੋ ਇਹਨੂੰ ਆਪਾਂ ਇਹਦਾ ਫਲ ਲੈ ਸਕੀਏ। ਇਹਦਾ ਆਪਾਂ ਜਾਂਦੇ ਹਾਂ ਸਮਾਜ ਦੇ ਵਿੱਚ, ਆਪਾਂ ਬਾਜ਼ਾਰ ਆਉਂਦੇ ਹਾਂ, ਕਿਸੇ ਆਉਂਦੇ ਹਾਂ, ਛਾਂ ਭਾਲਦੇ ਹਾਂ ਗੱਡੀਆਂ ਦੀ, ਠੀਕ ਹੈ, ਤੇ ਛਾਂ ਤਾਂ ਹੀ ਮਿਲੇਗੀ ਜੇ ਉਹ ਹਰ ਬੰਦਾ ਇੱਕ ਰੁੱਖ ਲਾਊਗਾ। ਤੋ ਮੇਰੀ ਇਹੀ ਅਪੀਲ ਸੀ ਵੀ ਹਰ ਮਨੁੱਖ ਲਗਾਵੇ ਰੁੱਖ ਤੇ ਪਾਵੇ ਸੁੱਖ।
ਸਰ, ਇੱਕ ਬੱਚਿਆਂ ਨੇ ਰੈਲੀ ਕਰਨ ਲੱਗੇ ਆ ਸਹਾਰਾ ਕਲੱਬ ਵੱਲੋਂ ਨਸ਼ਿਆਂ ਦੇ ਖਿਲਾਫ, ਉਹਨਾਂ ਬਾਰੇ ਕੀ ਕਹਿੰਦੇ?
ਬਿਲਕੁਲ ਜੀ, ਬਹੁਤ ਵਧੀਆ ਇਨੀਸ਼ੀਏਟਿਵ ਲਿਆ ਜੀ ਸਹਾਰਾ ਕਲੱਬ ਨੇ, ਜਿਹੜਾ ਕੈਚ ਯੰਗ, ਕੋਈ ਬੱਚਿਆਂ ਨੂੰ ਹੁਣ ਤੋਂ ਹੀ ਇਹਨਾਂ ਨੂੰ ਫੜ ਲਈਏ ਕਿ ਆਪਣਾ ਸਮਾਜ ਬਚਾ ਲਈਏ ਤਾਂ ਆਉਣ ਵਾਲਾ ਭਵਿੱਖ ਹੈ ਸਾਡਾ। ਤੋ ਇਹ ਬੜੀ ਵਧੀਆ ਪਹਿਲ ਹੈ ਜੀ ਸਹਾਰਾ ਕਲੱਬ ਦੀ। ਇਹਨਾਂ ਪਹਿਲਾਂ ਵੀ ਬੜੇ ਕੰਮ ਕੀਤੇ ਆ ਤੇ ਆਪਾਂ ਪੰਜਾਬ ਪੁਲਿਸ ਜਿਹੜੀ ਆ, ਸਪੈਸ਼ਲੀ ਬਟਾਲਾ ਪੁਲਿਸ, ਮਾਨਯੋਗ ਐਸਐਸਪੀ ਸਾਹਿਬ ਦੇ ਮੁਤਾਬਕ, ਉਹਨਾਂ ਦੇ ਹੁਕਮ ਮੁਤਾਬਕ ਅਸੀਂ ਹੋਰ ਵੱਧ ਤੋਂ ਵੱਧ ਇਹਨਾਂ ਨਾਲ ਸਹਿਯੋਗ ਕਰਾਂਗੇ ਤੇ ਸਾਡੀ ਜਿੱਥੇ ਸੇਵਾ ਹੋਈ ਆਪਾਂ ਹਾਜ਼ਰ ਹਾਂ ਜੀ।
ਮੈਂ ਮਾਸਟਰ ਜੋਗਿੰਦਰ ਸਿੰਘ, ਜੋ ਸਹਾਰਾ ਕਲੱਬ ਦਾ ਇੱਕ ਸੇਵਾਦਾਰ ਹਾਂ। ਇਹ ਜੋ ਅੱਜ ਰੈਲੀ ਕੱਢੀ ਜਾ ਰਹੀ ਹੈ, ਬੱਚਿਆਂ ਨੂੰ ਇੱਕ ਮਹੀਨਾ ਜਿਹੜੀ ਹੈ ਵੱਖ-ਵੱਖ ਸਤਿਕਾਰਯੋਗ ਸ਼ਖਸੀਅਤਾਂ ਨੂੰ ਸੱਦ ਕੇ ਤੇ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ, ਸੈਲਫ ਡਿਫੈਂਸ, ਆਪਣੇ ਫਾਇਰ ਬ੍ਰਿਗੇਡ ਵਾਲੇ ਔਰ ਹੋਰ ਸਾਡੇ ਸਾਰੇ ਪ੍ਰੋਫੈਸਰ ਪ੍ਰੇਮ ਸਿੰਘ ਜੀ ਇਹਨਾਂ ਨੂੰ ਨਾਲ ਸਾਇੰਸ ਦੀ ਪੜ੍ਹਾਈ ਵੀ ਕਰਾਉਂਦੇ ਰਹੇ ਨੇ। ਔਰ ਸਾਰੇ ਜਿੰਨੇ ਕਲੱਬ ਮੈਂਬਰ ਨੇ, ਇਹਨਾਂ ਬੱਚਿਆਂ ਨੂੰ ਅੱਛਾ ਨੈਤਿਕ ਜੀਵਨ ਜਿਉਣ ਵਾਸਤੇ ਅਤੇ ਨਸ਼ਿਆਂ ਤੋਂ ਦੂਰ ਰਹਿਣ ਲਈ ਤੇ ਵਾਤਾਵਰਨ ਦੀ ਸੰਭਾਲ ਕਰਨ ਵਾਸਤੇ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਔਰ ਇਹ ਬੱਚਿਆਂ ਨੇ ਬਹੁਤ ਹੀ ਵਧੀਆ ਅਨੁਸ਼ਾਸਨ ਵਿੱਚ ਰਹਿ ਕੇ ਇਹ ਸਾਰੀ ਟ੍ਰੇਨਿੰਗ ਪੂਰੀ ਕੀਤੀ ਹੈ। ਅੱਜ ਨਸ਼ਿਆਂ ਦੇ ਖਿਲਾਫ ਤੇ ਵਾਤਾਵਰਨ ਦੀ ਸੰਭਾਲ ਦੇ ਜਿਹੜਾ ਇਹ ਅੱਜ ਰੈਲੀ ਕੱਢੀ ਜਾ ਰਹੀ ਹੈ, ਇਹ ਬੱਚੇ ਉਸ ਵਿੱਚ ਭਾਗ ਲੈ ਰਹੇ ਹਨ, ਜਿਸ ਦੇ ਵਿੱਚ ਸਤਿਕਾਰਯੋਗ ਡੀਐਸਪੀ ਕਸਤੂਰੀ ਲਾਲ ਜੀ ਔਰ ਉਹਨਾਂ ਦੇ ਨਾਲ ਪੁਲਿਸ ਆਫੀਸਰ ਤੇ ਨਾਲ ਕਮਾਂਡੋ ਆ ਕੇ ਇਸ ਰੈਲੀ ਦੇ ਵਿੱਚ ਸਾਨੂੰ ਉਤਸ਼ਾਹ ਕਰ ਰਹੇ ਹਨ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਯੂਨੀਵਰਸਿਟੀ ਦੇ ਵਿੱਚ ਬੀਬੀਏ ਐਲਐਲਬੀ ਕੋਰਸ ਕਰਦੀ ਪਈ ਹਾਂ ਅਤੇ ਸਹਾਰਾ ਕਲੱਬ ਦੇ ਅੰਡਰ ਮੈਂ ਆਪਣੀ ਸੋਸ਼ਲ ਇੰਟਰਨਸ਼ਿਪ ਕਰਨ ਲਈ ਆਈ ਸੀ। ਸਹਾਰਾ ਕਲੱਬ ਦੇ ਅੰਦਰ ਆ ਕੇ ਮੈਨੂੰ ਬਹੁਤ ਹੀ ਵਧੀਆ, ਬਹੁਤ ਹੀ ਕੁਝ ਸਿੱਖਣ ਨੂੰ ਮਿਲਿਆ ਤੇ ਸਹਾਰਾ ਕਲੱਬ ਨੇ ਜੋ ਕਿ ਇਸ ਸਾਲ ਗਰਮੀ ਦੀਆਂ ਛੁੱਟੀਆਂ ਵਿੱਚ, ਜੂਨ ਦੀਆਂ ਛੁੱਟੀਆਂ ਵਿੱਚ ਵਲੰਟੀਅਰ ਟ੍ਰੇਨਿੰਗ ਕੈਂਪ ਲਗਾਇਆ ਹੈ। ਇੱਥੇ ਬਹੁਤ ਬਹੁਤ ਅਲੱਗ-ਅਲੱਗ ਸਕੂਲਾਂ ਤੋਂ ਬੱਚੇ ਆਏ ਨੇ, ਜਿਨ੍ਹਾਂ ਨੂੰ ਕਿ ਬਹੁਤ ਕੁਝ ਅਲੱਗ-ਅਲੱਗ ਸਿੱਖਣ ਨੂੰ ਮਿਲਿਆ ਹੈ, ਜਿਵੇਂ ਕਿ ਇੱਥੇ ਫਾਇਰ ਬ੍ਰਿਗੇਡ ਦੀ ਟੀਮ ਬੁਲਾਈ ਗਈ ਸੀ, ਫਸਟ ਏਡ ਟ੍ਰੇਨਿੰਗ ਦਿੱਤੀ ਗਈ ਸੀ, ਫਿਰ ਅਲੱਗ-ਅਲੱਗ ਹੋਰ ਵੀ ਬਹੁਤ ਸਾਰੀਆਂ ਟ੍ਰੇਨਿੰਗਸ ਦਿੱਤੀਆਂ ਗਈਆਂ ਸੀ ਤੇ ਬੱਚਿਆਂ ਨੂੰ ਇੱਥੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸਹਾਰਾ ਕਲੱਬ ਇੱਕ ਕਲੱਬ ਹੀ ਨਹੀਂ, ਇੱਕ ਨਵੀਂ ਸੋਚ। ਅੱਜ ਸਹਾਰਾ ਕਲੱਬ ਨੇ ਮਤਲਬ ਕਿ ਨਸ਼ਿਆਂ ਦੇ ਵਿਰੁੱਧ ਇੱਕ ਮਾਰਚ ਕੱਢਿਆ ਹੈ, ਜਿੱਥੋਂ ਬੱਚਿਆਂ ਨੂੰ ਇਹ ਵੀ ਪਲੈਜ ਦਵਾਈ ਗਈ ਹੈ ਕਿ ਨਸ਼ਾ ਛੱਡੋ ਅਤੇ ਉਹਨਾਂ ਨੂੰ ਇਹ ਵੀ ਸਹੁੰ ਚੁਕਾਈ ਗਈ ਹੈ ਕਿ ਕਦੀ ਵੀ ਨਸ਼ਾ ਨਹੀਂ ਕਰਨਗੇ। ਅਤੇ ਇਹ ਸਭ ਸਿੱਖ ਕੇ ਬੱਚਿਆਂ ਨੂੰ, ਹੋਰ ਵੀ ਜਨਰੇਸ਼ਨ ਨੂੰ ਇਹ ਵੀ ਸਿੱਖਣ ਨੂੰ ਮਿਲਦਾ ਹੈ ਕਿ ਨਸ਼ਾ ਇੱਕ ਮਾੜੀ ਚੀਜ਼ ਹੈ।